ਅੱਜ ਅਸੀਂ ਆਏ ਹੋਏ ਆਪਣੇ ਨਾਨਕਿਆਂ ਦੇ। ਦੇਖੋ ਜੀ ਕੌਣ ਆਏ ਪਏ ਆ।
ਜਿਹਨਾਂ ਤੁਸੀਂ ਪਹਿਲਾਂ ਜਾਣਦੇ ਹੋ,
ਨਹੀਂ ਜਾਣਦੇ ਹੋ ਸਾਨੂੰ, ਤੁਸੀਂ ਜਾਣਦੇ ਹੋਵੋਗੇ। ਮੈਂ ਅੰਜੋਤ ਸਿੰਘ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚੈਨਲ ਤੁਹਾਡਾ ਸਵਾਗਤ ਹੈ। YouTube family ਦੇਸ਼ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਬੁੱਲ ਫੁੱਲ ਵਾਚ ਕਰਕੇ ਜਾਇਓ। ਅੱਜ ਅਸੀਂ ਆਏ ਹਾਂ ਪਿੰਡ ਤੇ ਅੱਜ ਹੈਗਾ ਆ ਮੇਰਾ ਖਿਆਲ ਦਿਨ ਕੀ ਨਾ ਨੇ ਅੱਜ ਸੋਮਵਾਰ। ਸੋਮਵਾਰ ਕੱਲ੍ਹ ਸੀ ਐਤਵਾਰ, ਕੱਲ੍ਹ ਦਲੀਆ ਸੀਗਾ, ਪ੍ਰੋਗਰਾਮ ਸੀਗੇ ਤੇ ਘਰੋਂ ਵਲੋਗ ਸ਼ੁਰੂ ਨਹੀਂ ਕਰ ਹੋਇਆ ਇਹਦੀ ਕਾਹਲੀ ਕਾਹਲੀ ਵਿੱਚ, ਘਰ ਦੇ ਕੰਮਾਂ ਕਾਰਾਂ ਵਿੱਚ। ਤੇ ਚਲੋ ਮੈਂ ਕਿਹਾ ਇੱਥੇ ਆ ਕੇ ਕਰਦੇ ਹਾਂ। ਦੇਖੋ ਜੋਤ ਨੂੰ ਥੱਕ ਗਿਆ ਇਹ ਨਾਨਕਿਆਂ ਦੇ ਆ ਕੇ ਹਨਾ, ਤੇ ਧੁੱਪ ਬੜੀ ਬਾਹਰ, ਤੇ ਇਹ ਗੱਲ ਆ। ਗਰਮੀ ਦੇ ਦਿਨ ਆ, ਜੂਨ ਦਾ ਮਹੀਨਾ, ਅੱਜ ਚੌਵੀ ਜੂਨ ਹੋ ਗਈ ਆ। ਬਸ ਕੁਛ ਛੇ ਦਿਨ ਰਹਿ ਗਏ ਹੋਰ, ਮਹੀਨਾ ਖਤਮ ਹੋ ਜਾਣਾ, ਜੁਲਾਈ ਦਾ ਸ਼ੁਰੂ ਹੋ ਜਾਣਾ, ਪ੍ਰੋਗਰਾਮ ਸ਼ੁਰੂ ਹੋ ਜਾਣੇ ਆ ਫਿਰ। ਇਹ ਗੱਲ ਆ। ਤੇ ਅਸੀਂ ਆ ਕੇ ਠੰਡਾ ਪੀ ਲਿਆ ਆ। ਤੇ ਮੈਂ ਮਹੀਨੇ ਡੇਢ ਮਹੀਨੇ ਬਾਅਦ ਆਈ ਆ ਤੇ ਗੇੜਾ ਲੱਗਾ ਨਹੀਂ ਹੈਗਾ। ਫਿਰ ਡੇਢ ਕੁ ਮਹੀਨੇ ਬਾਅਦ ਜਿੱਦਾਂ ਡੈਡੀ ਨੂੰ ਹੋ ਗਏ ਸੀਗੇ ਤੇ ਉਸ ਤੋਂ ਬਾਅਦ ਫਿਰ ਮੈਂ ਆਈ ਆ। ਪਹਿਲਾਂ ਤੇ ਤਾਂ ਗੇੜਾ ਵੱਜਾ ਨਹੀਂ, ਆ ਨਹੀਂ ਹੋਇਆ। ਆਹ ਤੁਹਾਨੂੰ ਧੁੱਪ ਦਿਖਾਉਂਦੇ ਆ ਬਾਹਰ ਕਿੰਨੀ ਧੁੱਪ ਆ। ਦੇਖੋ ਧੁੱਪ ਕਿੰਨੀ ਤਿੱਖੀ ਆ। ਆ ਮੰਮੀ ਕੀ ਲਾਇਆ? ਕਰੇਲਿਆਂ ਦੀ ਵੇਲ।
ਆਹ ਕਰੇਲਿਆਂ ਦੀ।
ਇਹ ਵਿਚਾਰੀ ਤਾਂ ਚੜ੍ਹਨੀ ਸੀ, ਕਿੱਦਾਂ ਥੱਲੇ ਡਿੱਗ ਪਈ।
ਤਾਂ ਝਾੜੋ ਫੇਰ ਚੜ੍ਹਦੀ ਤੇ ਫਿਰ ਥੱਲੇ ਡਿੱਗ ਪੈਂਦੀ।
ਇਹ ਭਾਰੀ ਹੋ ਗਈ ਹੁਣ ਹਨਾ।
ਹੂੰ, ਥੱਲੇ ਭਾਰਾ ਹੋ ਗਿਆ ਉਹ
ਹਾਂ, ਜਾਂ ਰੱਸੀ ਨਹੀਂ, ਰੱਸੀ ਪਾ ਕੇ ਤਾਂ ਚੜੋ ਇਹਨੂੰ।
ਅੱਜ ਕਰੀ ਰੱਸੀ ਨਾ ਕਰਦੇ ਤਾਂ ਨੂੰ ਬੰਨ
ਰੱਸੀਆਂ ਬਾਣ ਜਿਹੜਾ ਹੁੰਦਾ ਨਾ ਮੰਜਿਆਂ ਦਾ, ਤੇ ਉਹਨੂੰ ਫੇਰ ਇਹ ਪਤਾ ਕੀ ਵਜਨ ਹੋ ਗਿਆ ਤਾਂ ਡਿੱਗਦੀ ਐ।
ਆ ਮੈਂ ਵੀ ਸੋਚਦੀ ਆ। ਹਾਂ, ਚਾਹ ਫਿਰ ਬਣਾਵਾਂ ਘੁੱਟ?
ਚਾਹ ਪੀ ਲੈਣੇ ਭਾਬੀ ਕੇ ਜਾ ਕੇ ਚਾਹ, ਫਿਰ ਘੜੀ ਘੜੀ ਚਾਹ ਹੀ ਪੀ ਜਾਣੀ ਹੈ।
ਇਹ ਵੱਡਾ ਹੈ ਕਦੋਂ ਜੀ ਅਮਰੂਦ।
ਹਾਂ।
ਆਹ ਕਿਹੜੇ ਸਤਵਰਗ ਦਾ ਬੂਟਾ ਕਿਹੜਾ ਹੈ ਇਹ?
ਇਹੋ ਜਿਹੇ ਨੂੰ ਗੁਲਾਬੀ ਜਿਹੇ ਫੁੱਲ ਲੱਗਦੇ।
ਹਾਂ ਇਹ ਹਾਂ ਫੁੱਲ ਬਹੁਤ ਸੋਹਣੇ ਵਿੱਚ ਨਾ ਨਿੱਕੇ ਨਿੱਕੇ ਬੀਜ ਹੁੰਦੇ ਇਹਦੇ।
ਆਹ ਵਿੱਚ ਵੀ ਹੁੰਦੇ ਲੈ ਜੀ ਖਾਣਾ ਬੂਟੇ ਬਥੇਰੇ ਆ।
ਹਾਂ ਸੋਹਣਾ ਉਹ ਵੀ ਇਹਦਾ ਬੀਜ ਬਹੁਤ ਹੁੰਦੇ ਗਾਂ ਹਨਾ।
ਵੀ ਇਹ ਤਾਂ ਬਹੁਤ ਸਾਰੇ ਜਿੱਦਾਂ ਸ਼ਨੀਲ ਜਦ ਫੁੱਲ ਦਾ ਤਾਂ ਤਿੰਨ ਚਾਰ ਫੁੱਲ ਆ।
ਹਾਂ ਸਹੀ ਗੱਲ।
ਦੋ ਲੈ ਜਾਓ ਵਿੱਚੋਂ।
ਲੈ ਜੂੰਗੀ ਜਾਣ ਵੇਲੇ।
ਦੋ ਜਿਹੜਾ ਸ਼ਨੀਲ ਜਦ ਫੁੱਲ ਬਹੁਤ ਸੋਹਣਾ ਆ ਵੀ ਲੱਗੇ ਆ।
ਅਮਰੂਦ ਪੁੱਟ ਕੇ ਲੈਣਾ ਸੀ।
ਅੱਛਾ ਆਹ ਦੁਪਹਿਰ ਖਿੜੀ ਲਾਈ ਆ।
ਇਹ ਤੇ ਫੇਰ ਖੜੀ, ਇਹ ਵੀ ਸੋਹਣੇ ਫੁੱਲ ਹੁੰਦੇ ਗੁਲਾਬੀ।
ਵਧੀਆ ਫੁੱਲ ਬੂਟੇ ਸੋਹਣੇ ਲੱਗਦੇ ਆ, ਸਬਜ਼ੀਆਂ ਘਰ ਦੀਆਂ।
ਅਮਰੂਦ ਪੁੱਟ ਕੇ ਲੈਣਾ ਸੀ ਜੀ ਤੁਹਾਡਾ।
ਅਮਰੂਦ
ਕੀ ਅਮਰੂਦ ਵੀ ਲੈ ਜਾ, ਹੋਰ ਲੈ ਜਾ, ਲੈ ਜਾ ਅਮਰੂਦ ਬਹੁਤ ਲੱਗਦੇ ਐਤਕੀ ਲੱਗੇ ਨਹੀਂ ਇਹਨੂੰ, ਐਤਕੀ ਲੱਗੇ ਨੀ ਅਮਰੂਦ,
ਅਮਰੂਦ ਪੁੱਟ ਕੇ ਲੈ ਜਾਣਾ। ਬੜੇ ਮਿੱਠੇ ਮਿੱਠੇ ਲੱਗਦੇ ਅਮਰੂਦ ਵੀ ਉਦਾਂ।
ਇਹ ਵੱਡੇ ਨਹੀਂ ਨਾ ਹੋਇਆ ਐਤਕੀ।
ਐਤਕੀ ਲੱਗਾ ਹੀ ਨੀ ਕੁਛ ਵੀ।
ਪਤਾ ਕੀ ਗੱਲ, ਤੁਸੀਂ ਆ ਆ ਵੱਢ ਸੱਟੇ ਨਾ ਤੇ ਬਾਹਾਂ ਲੱਤਾਂ ਜੀਆਂ, ਤਾਂ ਕਰਕੇ ਨਹੀਂ ਲੱਗਾ ਕੁਛ ਵੀ।
ਹਾਂ, ਤਾਂ ਨੀ ਲੱਗਾ ਕੁਛ ਵੀ ਐਤਕੀ। ਇਹ ਤਾਂ ਬਹੁਤ ਅਮਰੂਦ ਲੱਗਦੇ ਹੁੰਦੇ ਆ, ਫੁੱਟ ਲੱਗਦੇ ਇਹ
ਅਗਲੇ ਸਾਲ ਲੱਗੂਗਾ ਨਾ।
ਇਹ ਗੱਲ ਆ,
ਲੱਗਣਗੇ। ਨਹੀਂ ਮੈਂ ਕਿਹਾ ਪੱਟ ਦੇ ਜਦੋਂ ਹੋਰ ਲਾਉਣੇ ਆ।
ਜੇ ਮਤਲਬ ਮਾੜੇ ਮਾੜੇ ਸ਼ਾਮ ਹੁੰਦੇ ਨਾ ਫੇਰ ਸੀਗਾ।
ਆਹ ਜਦੋਂ ਮੈਂ ਕਿਹਾ ਪੱਟ ਦੇ ਇਹਨੂੰ, ਹੋਰ ਲਾ ਦਿੰਦੇ ਆ।
ਆ ਕੀੜਿਆਂ ਨੇ ਖਾਦੇ ਹੋਏ ਯਾਰ।
ਹਾਂ, ਮੇਰਾ ਖਿਆਲ ਕਿੰਨੇ ਸਾਲ ਪੁਰਾਣਾ ਇਹ ਬੂਟਾ ਇਹ?
ਉਹ ਵੱਢਦਾ ਹੀ ਬਹੁਤ ਚਿਰਾਂ ਦਾ।
ਛੇ ਸੱਤ ਸਾਲ ਪੁਰਾਣਾ,
ਹੁਣ ਦੁਬਾਰਾ ਹੁਣ ਟਾਹਣੀਆਂ ਹੋਣਗੀਆਂ ਇਹਦੀਆਂ ਤਾਂ ਫਿਰ ਇਹ ਲੱਗੂ ਨੂੰ ਫਲ।
ਇਹ ਚਾਰ ਪੰਦਰਾਂ ਸਾਲ ਹੋ ਜਾਂਦੇ
ਤੇਰਾਂ ਸਾਲ ਪੁਰਾਣਾ।
ਹੂੰ ਜਿਹੜੇ ਅਮਰੂਦਾਂ 'ਚ ਉਹ ਕੀੜੇ ਕੂੜੇ ਪੈ ਜਾਂਦੇ ਨਾ, ਉਹਦੇ ਨਾਲ ਥੱਲੇ ਕਲੀ ਕਹਿੰਦੇ ਲਾ ਦਈਦੀ ਪੈਰਾਂ ਨੂੰ ਇਹਦੇ ਨੂੰ,
ਹਾਂ। ਬਿਸਕੁਟ ਖਾਣੇ?
ਕਲੀ ਜੀ ਲਾ ਕੇ ਨਾ ਤੇ ਫਿਰ ਸਹੀ ਰਹਿੰਦਾ।
ਬਿਸਕੁਟ ਭੁੱਲ ਗਿਆ।
ਪਰ ਬਹੁਤ ਮਿੱਠੇ ਸੀਗੇ ਇਹਦੇ ਅਮਰੂਦ।
ਹੂੰ ਰਹਿਣ ਸੁੱਖਾ ਰਹਿਣ।
ਆ ਮਿਰਚਾਂ ਸੁੱਕਣੀਆਂ ਪਾਈਆਂ, ਸੁਕਾ ਕੇ ਰੱਖ ਲੈਂਦੇ ਹੁੰਦੇ ਏਦਾਂ ਹੀ।
ਮਿਰਚਾਂ ਕੁੱਟੀਆਂ, ਮਿਰਚਾਂ ਜ਼ਿਆਦੀਆਂ ਲੈ ਮਨਜੀਤ ਉਹ ਕੁੱਟੀਆਂ ਕੁੱਟੀਆਂ, ਮੈਂ ਕਿਹਾ ਸੁਕਾ ਕੇ ਦਾਲ ਚ ਪਾ ਲਿਆ ਕਰਨਾ।
ਅੱਛਾ, ਠੀਕ ਹੈ ਠੀਕ ਹੈ। ਲਾਲ ਮਿਰਚ ਨਹੀਂ ਸੁਕਾਉਂਦੇ ਹੈ ਨਾ, ਹਰੀ ਸੁਕਾਈ ਆ।
ਰਾਤ ਹੀ ਏਦਾਂ ਕਰ ਦੇਣਾ। ਹਰੀਆਂ ਮਿਰਚਾਂ
ਮੈਂ ਤਾਂ ਲਾਲ ਮਿਰਚ ਸੁਕਾ ਕੇ ਫੇਰ ਕੁੱਟ ਕੇ ਰੱਖਦੀ ਹੁੰਦੀ ਆ।
ਤੂੰ ਲਾਲ ਪਾਉਣੀ, ਮੈਂ ਲਾਲ ਪਾਉਣੀ, ਮੈਂ ਹਰੀਆਂ ਪਾਉਣੀਆਂ।
ਲਾਲ ਪੱਕੀ ਰੱਖਣੀ ਰੱਖਣੀ ਆ। ਲਾਲ ਤਾਂ ਕਹਿੰਦੇ ਚਾਹੀਦਾ ਹੀ। ਲਾਲ ਦਾ ਇਹ ਹੋ ਜਾਂਦਾ ਵੀ ਪੱਕੀ ਹੋ ਜਾਂਦਾ ਆ।
ਚੱਪਲਾਂ ਪਾ ਲਾ ਮਾਮਾ, ਚੱਪਲਾਂ।
ਪੱਖਾ ਲਾ ਲਓ, ਤੁਹਾਡਾ ਪੱਖਾ ਆਵਾਜ਼ ਹੀ ਬਹੁਤ ਕਰਦਾ ਆ।
ਪੱਕੇ ਬਾਈ ਨੂੰ ਪਿੰਦੇ ਨੇ ਕਿਹਾ ਦੇਖੀ ਆਉਂਦਾ ਇਹਨਾਂ ਦਾ ਟਾਈਮ ਨਹੀਂ ਲੱਗਦਾ। ਮੈਂ ਕਿਹਾ ਦੇਖੀ ਇਹਨੂੰ ਕਿਹੜੀ ਚੀਜ਼ ਪੈ ਪੈਣੇ ਵਾਲੀ ਆ, ਜਿਹਦੀ ਆਵਾਜ਼ ਜਿਹੜੀ ਨਾ ਘੱਟ ਹੋਵੇ, ਪਤਾ ਨਹੀਂ ਲੱਗਦਾ ਗੱਲ ਕਰੋ, ਬਾਹਰਲੀ ਨਹੀਂ ਲੜਕ ਸੁਣਦੀ ਬਾਹਰਲੀ।
ਹੂੰ ਹੁਣ ਪੱਖਾ ਵਿਚਾਰਾ ਬਹੁਤ ਪੁਰਾਣਾ ਆ ਇਹ ਨਾ,
ਅੱਜ ਦਾ ਕਹਿੰਦੇ ਬਹੁਤ ਚਿਰਾਂ ਦਾ।
ਘੱਟੋ ਘੱਟ ਦਸ ਪੰਦਰਾਂ ਸਾਲ ਤਾਂ ਹੋ ਗਏ ਹੋਣੇ ਇਹਨੂੰ
ਇੱਕ ਵਾਰੀ ਸੀ ਉਹਦੇ ਕੋਲ ਲਿਆ ਸੀ ਸੁੱਖੇ ਕੋਲ, ਬਹੁਤ ਚਿਰਾਂ ਦਾ ਲਿਆ ਸੁੱਖੇ ਕੋਲ, ਉਹ ਥਾਂ ਦਾ ਲਿਆ ਸੀ।
ਇਹ। ਹੁਣ ਕਿੰਨੇ ਡਿਜ਼ਾਈਨ, ਨਵੇਂ ਨਵੇਂ ਡਿਜ਼ਾਈਨ ਆਏ ਆ ਪੱਖਿਆਂ ਦੇ।
ਸਾਡੇ ਵੀ ਥੋੜੇ ਜਿਹਾ ਜਿਹਨੇ ਲੈਣਾ ਉਹਨੇ ਜਿਹਨੇ ਸਾਡੇ ਲਏ।
ਨਹੀਂ ਸਹੀ ਗੱਲ, ਸਾਡਾ ਪੱਖਾ ਲੈ ਆਓ ਹਨਾ ਕੇ ਰੀਲੀ ਆਵਾਜ਼ ਕਰਦਾ।
ਆਹੋ, ਤੁਹਾਡਾ ਲੈ ਇਹਦਾ ਪਤਾ ਉਹਦਾ ਪੱਖੇ ਹੀ ਏਦਾਂ ਹੀ ਆ ਵੀ ਪੱਖੇ ਲੱਗੇ ਉਹਨੂੰ ਪਤਾ ਹੀ ਨੀ ਲੱਗਦਾ ਲੱਗਾ ਕਿ ਨਹੀਂ।
ਇਹਦੇ ਪਿਛਲੇ ਪੁਰਾਣੇ ਹੁੰਦੇ ਪੱਖੇ ਨਾ ਛੁਰੀਆਂ ਵਾਲੇ, ਇਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਹੁੰਦੀ ਹੈ।
ਹਾਂ, ਇਹਦੀ ਆਵਾਜ਼ ਬਹੁਤ ਉਹ ਤਾਂ ਇੰਨਾ ਚੱਲ ਆਸਰਾ ਰਿਹਾ, ਬਹੁਤ ਪੈ ਗਿਆ ਆਸਰਾ, ਹਵਾ ਬਹੁਤ ਠੰਡੀ ਹੈ।
ਹੂੰ ਇਹ ਗੱਲ ਜੀ, ਪਰ ਚੀਜ਼ਾਂ ਜਿਹੜੀਆਂ ਪੁਰਾਣੀਆਂ ਪੁਰਾਣੇ ਨਿੱਗਰ ਹੁੰਦੀ, ਅੱਜ ਕੱਲ੍ਹ ਚੀਜ਼ਾਂ ਨਾ ਸ਼ੋਸ਼ੇ ਵਾਸ਼ੇ ਜਿਹੇ ਹੁੰਦੇ ਆ।
ਹੂੰ ਪਿੰਦੇ ਨੂੰ ਕਿਹਾ, ਮੈਂ ਕਿਹਾ ਦੇਖੀ ਇਹਨੂੰ ਆ ਕੇ ਕੀ ਪੈਣ ਵਾਲਾ ਇਹਨੂੰ।
ਇਹ ਗੱਲ ਆ, ਇਹ ਚੱਕਰ ਆ।
ਉੱਚਾ ਹੀ ਬਹੁਤ ਆ।
ਹੈਂ
ਇਹ ਆ ਨਾ ਉੱਚਾ ਹੀ ਬਹੁਤ ਆ।
ਰਹਿਣ ਦੇ ਦੁਪਹਿਰ ਦੇ
ਅਸਲ ਸਕੂਟਰ ਚੱਲਦੇ ਆ, ਮੈਂ ਕਹਿੰਦਾ ਹਾਂ ਮਾਂ
ਚੌਂਕ ਵਿੱਚ। ਦੇਖੋ ਅੱਗੇ ਇੱਧਰ ਮਾਂਕਿਆਂ ਵਾਲੀ ਰੋਡ ਆਉਂਦਾ ਆ, ਮਾਂਕਿਆਂ ਤੋਂ ਸਿੱਧਾ ਹੀ
ਮੰਨ ਗਿਆ ਨਹੀਂ, ਸਕੂਟਰ ਚੱਲਦੇ ਆ।
ਸਾਰੇ ਧੁੱਪੇ ਖੜੀ ਰਹਿਣੀ
ਨਹੀਂ ਆਪਾਂ ਤੁਰ ਕੇ ਜਾਣਾ ਤੁਰ ਕੇ, ਤੇ ਇੱਧਰ ਰਸਤਾ ਜਾਂਦਾ ਬੋਲਿਆਂ ਨੂੰ ਸਿੱਧਾ ਹੀ।
ਉੱਥੇ ਧੁੱਪੇ ਖੜੀ ਰਹੂਗੀ, ਖੜੀ ਰਹਿਣੀ ਬਾਹਰ ਹੀ, ਬਾਹਰ ਖੜੀ ਰਹਿਣੀ।
ਅੱਗੇ ਨਾਲੋਂ ਪਿੰਡ ਬਹੁਤ ਚੇਂਜ ਹੋ ਗਿਆ ਅੱਗੇ ਨਾਲੋਂ। ਮੈਂ ਕਿਹਾ ਪਿੰਡ ਗਾਂਹ ਤਰੱਕੀ ਕਰਦੇ ਆ, ਚਲੋ ਕਰਨੀ ਚਾਹੀਦੀ ਆ।
ਇਹ ਉੱਥੋਂ ਆ ਕੇ
ਹੈਂ
ਉੱਚਾ ਕਰੋ ਫੋਨ ਥੋੜਾ।
ਹੂੰ, ਨਹੀਂ, ਉੱਚਾ ਹੀ ਆ।
ਸਿੱਧਾ ਕਰੋ ਮੈਂ।
ਦੇਖੋ ਸਾਨੂੰ ਕੀ ਵਕਤ ਪਿਆ ਧੁੱਪੇ ਜਾਣ ਦਾ।
ਵਾਹ।
ਲੋਕੀ ਏਸੀਆਂ ਥੱਲੇ ਪਏ ਆ, ਅੰਦਰ ਪਏ ਆ, ਪੱਖੇ ਚਲਾ ਕੇ, ਕੂਲਰ ਚਲਾ ਕੇ।
ਹਾਂ, ਪਏ ਫੇਰ। ਕੋਈ ਜਿਹੜਾ ਕੋਈ ਟਾਈਮ ਰੱਖੇ ਉਹਦਾ ਰੱਖਣਾ ਪੈਂਦਾ।
ਨਾ ਸਹੀ, ਜਿੱਥੇ ਜਿੱਥੇ ਜਾਣਾ ਜਾਣਾ ਪੈਂਦਾ।
ਆਹ ਗੱਲ ਹੈ, ਜਿੱਥੇ ਜਾਣਾ ਜਾਣਾ ਪੈਂਦਾ, ਜਦ ਅਗਲਾ ਆਉਂਦਾ ਕੰਮ ਛੱਡ ਕੇ, ਟਾਈਮ ਕੱਢ ਕੇ ਟਾਈਮ ਕੱਢ ਕੇ ਅਗਲਾ ਕਿਹੜਾ ਵਿਹਲਾ, ਅੱਜ ਕੱਲ੍ਹ ਵਿਹਲਾ ਕੋਈ ਵੀ ਨਹੀਂ ਹੁੰਦਾ।
ਛੱਡ ਕੇ ਸਾਰੇ ਕਿਹੜਾ ਵਿਹਲੇ ਹੁੰਦੇ ਹਨਾ। ਉਹ ਤਾਂ ਹੈ।
ਸਾਰੇ ਕੰਮ ਕਰਦੇ ਆ, ਸਾਰੇ ਰੋਟੀ ਪਕਾ ਕੇ ਖਾਂਦੇ।
ਇੱਦਾਂ ਹੀ ਜੇ ਕੋਈ ਕਿਹੜਾ ਦੁੱਖ ਮੰਨੇ, ਫਿਰ ਆਪ ਨੂੰ ਵੀ ਮੰਨਣਾ ਪੈਂਦਾ
ਆਪ ਹੀ ਬੰਦਾ ਮੰਨਦਾ ਔਖਾ ਹੋ ਗਿਆ, ਅਗਲਾ ਜਾਂਦਾ ਔਖਾ, ਆਪ ਵੀ ਜਾਵੋ।
ਹਨਾ। ਹੁਣ ਮੈਂ ਹੁਣ ਕੰਮ ਛੱਡ ਕੇ ਆਈ ਹਨਾ।
ਆਹੋ, ਤੇ ਏਦਾਂ ਇਹ ਵੀ ਛੱਡ ਕੇ ਗਏ। ਲੱਗਾ ਸੀ, ਮੈਂ ਕਿਹਾ ਉਦਣ ਗਿਆ ਸੀ ਰਾਜਵੀਰ ਕਹਿੰਦਾ ਅੰਦਰ, ਕਹਿੰਦਾ, ਮੈਂ ਕਿਹਾ ਚੱਲ ਬਣਦਾ। ਮੈਂ ਚੱਲ।
ਹੈਲੋ, ਹਾਂਜੀ, ਹੁਣ ਅਸੀਂ ਉਧਰੋਂ ਭਾਬੀਆਂ ਦੇ ਘਰੋਂ ਹੋ ਕੇ ਸਾਰਿਆਂ ਨੂੰ ਮਿਲ ਜੁਲ ਕੇ ਤੇ ਮੇਰਾ ਖਿਆਲ ਟਾਈਮ ਵੀ ਸਾਢੇ ਤਿੰਨ ਦਾ ਹੋ ਗਿਆ। ਤੇ ਹੁਣ ਅਸੀਂ ਆ ਗਏ ਆ ਬੰਦਨਾ ਘਰ ਤੇ ਗੱਪਾਂ ਸ਼ੱਪਾਂ ਮਾਰ ਲਈਆਂ ਤੇ ਹੁਣ ਪੀਣ ਲੱਗੇ ਆ ਚਾਹ।
ਨਾਲ ਪੈਟੀ।
ਤੇ ਪਾਣੀ ਅਸੀਂ ਪੀ ਲਿਆ, ਠੰਡਾ ਵੀ ਪੀ ਲਿਆ ਪਹਿਲਾਂ ਹਨਾ, ਤੇ ਅੱਡ ਕਿਵੇਂ ਚਾਹ ਪੀਵਾਂਗੇ। ਤੇ ਹੋਰ ਮੰਮੀ ਹੁਣੀ ਬੈਠੇ ਆ ਤੇ ਗਰਮੀ ਬਹੁਤ, ਏਸੀ ਲੱਗਾ ਪਰ ਅੰਦਰ। ਤੇ ਆ ਦੇਖੋ ਸਾਡੇ ਭਾਬੀ ਅਕਸਰ ਬਲੌਗ 'ਚ ਆਉਂਦੇ ਰਹਿੰਦੇ ਆ ਨਾ। ਤੇ ਚਲੋ ਜੀ, ਆਪੋ ਆਪਣਾ ਸ਼ੌਂਕ ਹੁੰਦਾ ਇਹ, ਕਿਸੇ ਨੂੰ ਸ਼ੌਂਕ ਹੈਗਾ, ਕਿਸੇ ਨੂੰ ਨਹੀਂ ਹੁੰਦਾ ਨਾ, ਇਦਾਂ ਆ।
ਆਹ।
ਨਹੀਂ ਫੇਰ ਨਹੀਂ ਹੋਇਆ। ਤੇ ਆ ਹੈਗਾ ਬਿਸਕੁਟ।
ਤੇ ਨਾਲ ਪੈਟੀ।
ਦੇਖੋ ਇਹ ਸਾਡੀ ਸੇਵਾ ਕਿੰਨੀ ਆ। ਅਸੀਂ ਹੈਗੇ ਭਾਵੇਂ ਲਾਗੇ ਹੋਈਆਂ, ਪਰ ਸਾਡੀ ਸੇਵਾ ਦੂਰ ਜਿੰਨੇ ਆ। ਤੇ
Patty.
ਠੀਕ ਆ।
ਪੈਟਕ।
ਆਹੋ, ਖਾਓ ਹੁਣ, ਚੱਕ ਲਓ ਚਾਹ, ਖਾ ਲਓ ਲਓ।
Patty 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 patty. ਖਾਇਆ ਮੈਂ।
ਹੁਣ ਅੱਗੇ ਚਾਹ, ਅੱਜ ਚਾਹ ਪੀ ਪੀ ਕੇ ਹਨਾ ਅਸੀਂ ਢਿੱਡ ਭਰ ਗਿਆ ਸਾਡਾ। ਨਹੀਂ, ਚਾਹ ਦੇ ਨਾਲ ਹੈ ਵੀ ਬਹੁਤ ਕੁਛ ਖਾਣ ਨੂੰ, ਸਾਰਾ ਸਾਰੇ ਘਰੇ ਖਾਧਾ ਚਾਹ ਦੇ ਨਾਲ, ਖਾਲੀ ਚਾਹ ਨੀ ਦਿੱਤੀ ਹੈਗੀ। ਨਨਾਣ ਦਾ ਖਿਆਲ ਬਹੁਤ ਰੱਖਦੀਆਂ ਭਰਜਾਈਆਂ ਨਾ ਫਿਰ। ਜੋ ਪੀਓ ਚਾਹ, ਚੱਕੋ।
ਗਰਮ।
ਆ ਗਏ ਨਾ ਵਿੱਚ। ਦੇਖੋ ਸਾਡੀ ਭਤੀਜੀ ਨੇ ਕਿੰਨਾ ਸੋਹਣਾ ਰੂਮ ਬਣਾਇਆ ਤੇ ਆ ਵਾਲਪੇਪਰ ਲਵਾਇਆ ਹੁਣ ਤੇ ਸਾਰੇ ਇਹੀ ਲਵਾਉਂਦੇ ਆ ਤੇ ਸਾਰੇ ਕਮਰੇ 'ਚ ਵਧੀਆ ਲੱਗਦਾ ਆ ਸਵਾਰਿਆ।
ਇਹਦੇ ਨਾਲ ਵੀ
ਉਹੀ ਕੋਈ ਸਲਾਬ ਨਹੀਂ, ਕੋਈ ਕੁਛ ਨਹੀਂ ਹੁੰਦਾ ਇਹਦੇ ਨਾਲ, ਬਹੁਤ ਵਧੀਆ ਹੁੰਦਾ ਆ। ਤੇ ਹੁਣ ਲੱਗੇ ਅਸੀਂ ਚਾਹ ਪੀਣ। ਬਾਬੀ ਲੈ ਚਾਹ ਲਓ ਬੰਦੇ।
ਚਾਹ ਜਾਣ ਕੱਢੀ ਕਿ ਸਰਾਣੇ ਦੀ ਸਰਾਣੇ
ਇਹ ਕਿੱਦਾਂ
ਇਹ
ਚਾਹ
ਮੈਂ
ਵਾਲਪੇਪਰ ਦੇ ਨਾਲ ਲਵਾਇਆ।
ਨਹੀਂ ਸਰਾਣਾ ਸਾਡਾ ਮੋਰ, ਉਹ ਤੇ ਗੱਲ ਆ।
ਮੋਰਨੀ ਪੁੱਠੀ ਨਹੀਂ ਹੁੰਦੀ।
ਅਲਮ ਪੀਓ ਚਾਹ।
ਮੈਂ ਨਹੀਂ ਚਾਹ ਪੀਣੀ, ਮੈਂ ਪਹਿਲਾਂ ਗਿਆ ਸੀ।
ਹੂੰ ਨਹੀਂ ਪੀਣੀ ਚਾਹ? ਚਾਹ ਪੀ ਪੀ ਕੇ ਗੈਸ ਬਣ ਜਾਂਦੀ ਆ।
ਮੈਨੂੰ ਘਟਾ ਮੈਨੂੰ ਘਟਾ ਲਾ, ਮੈਂ ਦੋ ਵਾਰ ਚਾਹ ਕੇ ਮੈਨੂੰ ਚਾਹ ਨਹੀਂ ਪਾਈ।
ਅੱਛਾ, ਆ ਲਓ ਬਾਬੂ ਜੀ, ਖਾਓ।
ਹੂੰ।
ਫੜ।
ਚਲੋ ਉਹ ਲੈ ਲਾ ਵੀ ਆ ਜਿਹੜਾ ਉਹ ਖਾ ਲਾ ਜੋ ਤਾਂ ਉਹ ਲੈ ਲਾ, ਉਹ ਖਾ ਲਾ।
ਖਾਊਗਾ ਕਹਿੰਦਾ ਬੰਦ ਕਰ। ਚਲੋ ਚਾਹ ਪੀ ਲਈ ਹੁਣ ਅਸੀਂ।
ਅੱਛਾ, ਬੰਦ ਕਰੂੰਗੀ ਤਾਂ।
ਇੱਥੇ ਜੀ ਚਾਹ ਪੀ ਲਈ ਸੀ। ਚਾਹ ਪੀਣ ਤੋਂ ਬਾਅਦ ਫਿਰ ਬਣਾਏ ਮੇਰੀ ਭਤੀਜੀ ਨੇ ਚੌਲ, ਮਟਰਾਂ ਵਾਲੇ, ਲੂਣ ਵਾਲੇ ਚੌਲ, ਬਹੁਤ ਕੁਛ ਪਾਇਆ ਵਿੱਚ ਉਹਦੇ, ਬਹੁਤ ਟੇਸਟੀ ਚੌਲ ਬਣੇ। ਅਤੇ ਕਹਿੰਦੀ ਵੀ ਨਹੀਂ, ਤੁਹਾਨੂੰ ਭੂਆ ਜੀ ਚੌਲਾਂ ਤੋਂ ਬਗੈਰ ਜਾਣ ਨਹੀਂ ਦੇਣਾ। ਮੈਂ ਕਿਹਾ, ਕਹਿੰਦੀ ਸੀ, ਮੈਂ ਕਿਹਾ ਰਹਿਣ ਦਿਓ ਚੌਲ, ਕੋਈ ਨਹੀਂ, ਚਾਹ ਪੀ ਲਈ ਅਸੀਂ, ਬਹੁਤ ਕੁਛ ਖਾ ਲਿਆ ਚਾਹ ਦੇ ਨਾਲ ਹੈ ਨਾ। ਅਤੇ ਅੱਜ ਬਹੁਤ ਕੁਛ ਖਾਧਾ ਸੀ, ਨਾਲੇ ਚਾਹ ਵੀ ਬਹੁਤ ਪੀਤੀ ਆ। ਅਤੇ ਕਹਿੰਦੀ ਨਹੀਂ, ਚੌਲ ਤੁਸੀਂ ਖਾ ਕੇ ਦੇਖੋ, ਖੱਟਾ ਵੀ ਨਾਲ ਅਤੇ ਨਾਲ ਚੌਲ ਲੂਣ ਵਾਲੇ ਵੀ, ਜੋਤ ਵੀ ਨਾਲ ਖਾਣ ਡਿਆ ਅਤੇ ਬਹੁਤ ਕਰਦੇ ਸਾਰੇ, ਬਹੁਤ ਵਧੀਆ ਸਾਰੇ ਫੈਮਿਲੀ। ਨਾਲੇ ਮੈਂ ਸਿਆਲ ਜਾਵਾਂ, ਗਰਮੀ ਆਣਾ, ਮੇਰੀ ਭਤੀਜੀ ਬੰਦਨਾ ਨੇ ਚੌਲ ਬਣਾਉਣੇ ਬਣਾਉਣੇ, ਬਣਾਉਂਦੀ ਬਹੁਤ ਟੇਸਟੀ ਆ, ਪਤਾ ਨਹੀਂ ਕਿਹੜੇ ਤਰੀਕੇ ਨਾਲ ਬਣਾਉਂਦੀ ਆ ਇਹ। ਅਤੇ ਬਾਸਮਤੀ ਦੇ ਚੌਲ ਆ ਅਤੇ ਬਣਦੇ ਵੀ ਇਕੱਲੇ ਇਕੱਲੇ ਆ ਅਤੇ ਸਮੈਲ ਬੜੀ ਆਉਂਦੀ ਇਹਨਾਂ ਦੀ ਹੁੰਦੀ ਬਾਸਮਤੀ ਦੇ ਚੌਲਾਂ ਦੀ। ਅਤੇ ਮੰਮੀ ਹੁਣੀ ਵੀ ਖਾਣ ਡਏ ਆ। ਚੌਲ ਵੈਸੇ ਵਧੀਆ ਲੱਗਦੇ ਆ, ਕਈ ਵਾਰ ਦਾਲ ਸਬਜ਼ੀ ਨਹੀਂ ਖਾਣ ਨੂੰ ਜੀ ਕਿੱਦਾਂ ਜਾਂ ਕਿੱਦਾਂ ਵੀ ਆ, ਅਤੇ ਆਪਾਂ ਨੂੰ ਚੌਲ ਵਧੀਆ ਲੱਗਦੇ, ਚੌਲ ਖਾਣੇ, ਕੜ੍ਹੀ ਚੌਲ, ਦਾਲ ਚੌਲ। ਅਤੇ ਵੈਸੇ ਸੁੱਕੇ ਵੀ ਚੌਲ ਖੱਟੇ ਨਾਲ ਵੀ ਖਾ ਹੋ ਜਾਂਦੇ ਜਾਂ ਕਿੱਦਾਂ ਵੀ ਆ, ਚੌਲ ਲੱਗਦੇ ਵਧੀਆ। ਅਤੇ ਜੋਤ ਵੀ ਖਾਣ ਡਿਆ ਆ। ਤੁਸੀਂ ਖਾ ਕੇ ਹੁਣ ਚੱਲ ਜਾਣਾ ਘਰ ਨੂੰ ਚੌਲ, ਟਾਈਮ ਹੋ ਗਿਆ ਸਾਡਾ ਜਾਣ ਦਾ ਹੁਣ ਘਰ ਨੂੰ। ਲਓ ਜੀ, ਹੁਣ ਚੌਲਾਂ ਦਾ ਹੁਣ ਕੰਮ ਖਾਣ ਦਾ ਹੋ ਗਿਆ ਸ਼ੁਰੂ। ਚੌਲ ਬਣ- ਬਣੇ ਬਹੁਤ ਟੇਸਟੀ, ਬਹੁਤ ਵਧੀਆ, ਨਾਲ ਖੱਟਾ।
ਬਹੁਤ ਵਿੱਚ ਪਾਇਆ ਬਹੁਤ ਕੁਛ ਹੈ ਨਾ।
ਹੂੰ ਪੂਰਾ ਪੂਰਾ ਸਮਾਨ
ਗਾਜਰਾਂ, ਆਲੂ, ਮਟਰ,
ਆਲੂ ਮਟਰ,
ਆ, ਆਲੂ, ਮਟਰ, ਹਰੀਆਂ ਮਿਰਚਾਂ, ਲਾਲ ਮਿਰਚਾਂ, ਹੂੰ
ਗਾਜਰਾਂ।
ਆਲੂ ਵੀ ਪਾਏ ਆ।
ਗਾਜਰਾਂ ਵੀ ਆ। ਇਹਨੂੰ ਉਦਾਂ ਹੀ ਟੇਸਟ ਆਉਣ ਡਿਆ। ਬਹੁਤ ਵਧੀਆ ਚੌਲ ਬਣਿਆ,
ਬਣਾ ਵੀ ਝੱਟ ਗਿਆ ਲੱਗਦਾ।
ਮਿੰਟ ਸਕਿੰਟ ਹੀ ਬਣ ਗਿਆ।
ਕੰਮ ਕਰਦੇ।
ਹਾਂਜੀ, ਚੌਲ ਖਾ ਲਏ ਅਸੀਂ, ਨਾਲੇ ਚਾਹ ਵੀ ਪੀ ਲਈ ਆ।
ਹਾਂ, ਤਾਂ ਹੀ ਤਾਂ ਆਇਆ ਮੈਂ ਅੱਜ।
ਇਹਨਾਂ ਨੂੰ ਪ- ਪਾਣੀ ਪੂਣੀ ਪਾਇਆ? ਦੋ ਟਾਈਮ ਪਾਣੀ ਪਾਉਣੇ ਹੋਣੇ ਆ
ਦੋ ਟਾਈਮ, ਹੁਣ ਸ਼ਾਮ ਨੂੰ ਪਾਉਣਾ।
ਸ਼ਾਮ ਨੂੰ ਪਾਉਣਾ ਹਾਂ। ਗਰਮੀ ਬਹੁਤ ਹੈ ਨਾ।
ਹੂੰ।
ਸੁੱਕ ਜਾਂਦੇ ਨਾ ਧੁੱਪ ਨਾਲ ਗਰਮੀ।
ਫੁੱਲ ਘਟਾ ਲਏ ਅੱਗੇ ਨਾਲੋਂ ਬਹੁਤ। ਕਿੱਥੇ ਗਏ ਇੰਨੇ ਫੁੱਲ ਸੀਗੇ?
ਫੁੱਲ ਅੱਜ ਸੁੱਕ ਗਏ ਫੁੱਲ ਫੁੱਲ ਫੁੱਲ।
ਹਾਂ, ਗਰਮੀ ਕਰਕੇ ਹੋ ਗਏ ਨਾ।
ਆਹ ਆਹ ਵੀ ਸੁੱਕ ਗਏ ਗਰਮੀ ਦਾ
ਹੂੰ, ਗਰਮੀ ਕਰਕੇ।
ਆ ਗੁਲਾਬ ਨਹੀਂ ਖਿੜਿਆ ਵਿਚਾਰਾ ਹਜੇ।
ਨਾ। ਆਹ ਗਰਮੀ ਦਾ ਨਾ।
ਗੁਲਾਬ ਨਹੀਂ ਖਿੜੇ।
ਗਰਮੀ ਇੰਨੀ ਹੈ ਵੀ ਸਾਰਾ ਕੁਝ, ਦਰਖਤਾਂ ਦੇ ਪੱਤੇ ਵੀ ਖਰਾਬ ਹੋ ਗਏ ਆ।
ਮੈਨੂੰ ਲੱਗਦਾ ਮੰਮੀ ਚੱਲੀ ਸਾਡੀ ਸਕੂਟੀ ਤੇ।
ਆ ਕਿੰਨੇ ਸੋਹਣੇ ਲੱਗੀਆਂ ਆ
ਤੇ ਬਹਿ ਮੈਨੂੰ ਪਤਾ ਵਾ।
ਡੋਡੀਆਂ ਫੁੱਲ, ਗੁਲਾਬ ਦੇ ਫੁੱਲ।
ਡੋਡੇ, ਹਾਂ, ਵਿੱਚ ਫੁੱਲ ਖਿੜਨੇ ਇਹਨਾਂ ਦੇ ਹੁਣ। ਹੁਣ ਅਸੀਂ ਜਾ ਰਹੇ ਹਾਂ ਘਰ ਨੂੰ।
ਕਹਿੰਦੀ ਜਾਣਾ। ਅਜੇ ਉਧਰ ਜਾਣਾ ਹੈਪੀ ਕੇ, ਉਹਨਾਂ ਦੇ
ਹਾਂ,
ਤੇ ਬਹਿ ਕੇ ਨਾਲ ਜਾਊਂਗੀ।
ਜਾਣਾ।
ਮੈਂ ਬਹਿ ਜਾ।
ਇਹ ਪ੍ਰਿੰਟ ਸੋਹਣਾ ਇਹਦਾ ਵੀ।
ਆ ਸੋਹਣਾ ਸੂਟ ਮੇਰਾ।
ਆਹੋ, ਉਹੀ ਤਾਂ ਗੱਲ ਆ।
ਉਹ ਨੀਲਾ ਆ, ਮੈਂ ਤੈਨੂੰ ਕਹੀ ਜਾਂਦੀ, ਤੂੰ ਕਹਿੰਦੀ ਕਾਲਾ।
ਮੈਂ ਕਹਿੰਦੀ ਕਾਲਾ ਹੈ।
ਉਹ ਨਹੀਂ ਬਾਬਾ, ਨੀਲਾ।
ਉਹ ਨੀਲਾ ਨੀਲਾ
ਨੀਲਾ,
ਨੀਲਾ ਹੈ ਨਾ?
ਨੀਲਾ ਚ।
ਆਹ ਤੇ ਮੈਂ ਉਹੀ ਕਹਿੰਦੀ।
ਅੱਛਾ, ਮੈਂ ਕਹਿੰਦੀ ਕਾਲਾ ਪਿਆ।
ਚੱਲ ਨਾਨੀ ਦਾ ਤਾਂ ਜਾਓ ਤੁਸੀਂ ਹੁਣ, ਮੈਂ ਤੁਰ ਕੇ ਆਉਣੀ ਆ।
ਚੰਗਾ ਪੁੱਤ ਫਿਰ ਹੈ।
ਹਾਂਜੀ।
ਠੰਡਾ ਨਾਰਮਲ ਜਿਹਾ ਲਿਆਓ। ਅਸੀਂ ਹੁਣ ਆ ਗਏ ਘੁੰਮ ਫਿਰ ਕੇ ਸਾਰੇ ਪਾਸੇ ਹਨਾ।
ਤੂੰ ਆਂਦਾ ਲੈ ਲਾ ਪਾਣੀ।
ਸਾਡੇ ਕੁਛ ਘਰ ਉੱਧਰ ਰਹਿ ਗਏ, ਪਰ ਸਾਰੇ ਪਾਸੇ ਘੁੰਮੇ ਆ। ਤੇ ਫੋਨ ਆਈ ਜਾਂਦੇ ਮਗਰੋਂ, ਹੁਣ ਜਾਣਾ ਪੈਣਾ ਜਲਦੀ। ਤੇ ਮੇਰਾ ਖਿਆਲ ਸਾਢੇ ਪੰਜ ਦਾ ਟਾਈਮ ਹੋ ਗਿਆ, ਮਿੰਟੋ ਮਿੰਟ ਹੀ ਪਹੁੰਚ ਜਾਣਾ ਆ। ਚਲੀਏ ਹੁਣ, ਤਿਆਰੀ ਆ। ਉਧਰ ਜਾਣ ਨੂੰ ਮਿੰਟ ਲੱਗਣਾ ਹੈ, ਫਟਾਫਟ ਪਹੁੰਚ ਜਾਣਾ ਆਪਾਂ। ਗਰਮੀ ਉਹ ਹਵਾ ਨਹੀਂ ਚੱਲਣ ਡਈ।
ਚਾਹ ਪੀਣੀ?
ਚਾਹ ਨਹੀਂ ਪੀਣੀ ਚਾਹ।
ਪਾਣੀ ਪੀਣਾ?
ਹਾਂ
ਹੂੰ।
ਆਹੋ ਸੱਚ ਨਾ।
ਆ ਲਿਆ ਕੇ ਦਿੱਤਾ।
ਦੇਖੋ ਬਾਗ ਬਗੀਚੀ ਮੰਮੀ ਨੇ ਲਾਈ ਤੇ ਆ ਦੇਖੋ ਕਰੇਲਿਆਂ ਦੀ ਬੇਲ ਤੇ ਭਿੰਡੀਆਂ ਤਾਜ਼ੀਆਂ ਤਾਜ਼ੀਆਂ ਤੇ ਹੋਰ ਹੋਈਆਂ ਪਈਆਂ ਆ ਤੇ ਫੁੱਲ ਲੱਗੇ ਹੋਏ ਆ। ਆ ਦੇਖੋ ਫੁੱਲ ਤੇ ਨਾਲ ਭਿੰਡੀਆਂ ਹੋਰ ਤੁਰੀਆਂ ਹੋਈਆਂ ਤੇ ਭਿੰਡੀਆਂ ਵੀ ਭਿੰਡੀਆਂ ਹੋਈਆਂ ਪਈਆਂ। ਤੇ ਹੁਣ ਮੈਂ ਭਿੰਡੀਆਂ ਲੈ ਕੇ ਜਾਊਂਗੀ। ਮੰਮੀ ਨੇ ਤਾਜ਼ੀਆਂ ਰੱਖੀਆਂ ਲਾ ਕੇ। ਤੇ ਇਧਰ ਬਤਾਊਆਂ ਦੇ ਬੂਟੇ ਆ ਤੇ ਉਹ ਵੀ ਅੰਬਾਂ ਦਾ ਬੂਟਾ ਆ, ਬਾਬਾ ਬਾਬੇ ਜਗ੍ਹਾ ਆ। ਤੇ ਇਧਰ ਵੀ ਭਿੰਡੀ, ਇਧਰ ਫਲੀਆਂ ਲਾਈਆਂ ਆ। ਫਲੀਆਂ ਬੇਲ ਤਾਂ ਚੜੋਗੇ ਨਾ ਹੁਣ।
ਆਓ ਛਾਪਿਆਂ ਤੇ ਚਾੜੀ ਆ।
ਹੂੰ ਹੂੰ ਜੋ ਤਾਂ ਚੜ ਗਈ ਆਪੇ ਚੜ ਜਾਣੀ ਆ। ਉਹ ਭਿੰਡੀਆਂ ਲਾਈਆਂ ਮੇਰੇ ਲਈ ਕਿ ਨਹੀਂ?
ਲਾ ਕੇ ਰੱਖੀਆਂ।
ਲਿਆਓ ਫੇ ਚਲੀਏ। ਅੱਛਾ ਕਰੇਲੇ ਵੀ ਲੱਗੇ ਆ
ਆਹੋ, ਕਰੇਲੇ ਕੱਲ ਲਿੱਤੇ ਦੋ।
ਬੱਲੇ।
ਦੋ ਕਰੇਲੇ ਲੱਗੇ ਲੱਗੇ ਸੀ ਲੱਤੇ।
ਆਹ ਦੇਖੋ ਹੋਰ ਲੱਗਾ,
ਹਾਂ,
ਹੋਰ ਲੱਗਾ ਕਰੇਲਾ।
ਇਹ ਛੋਟਾ ਨਿੱਕਾ ਹੀ ਦਿਖੇ ਦਿਸਿਆ ਨਹੀਂ।
ਹੂੰ
ਛੋਟਾ ਨਿੱਕਾ ਇੱਕ ਆ, ਇੱਕ ਆ ਨਿੱਕਾ ਜਿਹਾ ਆ।
ਔਰਲੇ ਪਾਸੇ। ਹੂੰ
ਹਾਂ, ਪਾਣੀ ਦੋ ਵੇਲੇ ਪਾਉਣਾ ਹੀ ਪਾਉਣਾ ਇਹਨੂੰ।
ਵਧੀਆ ਪਾਣੀਆਂ ਤਾਂ ਹੁੰਦੇ ਆ ਇਹ।
ਹਾਂ, ਪਾਣੀ ਨਾਲ ਹੀ। ਕੱਲ ਇੱਕ ਦਿਸਿਆ।
ਠੀਕ ਆ ਠੀਕ ਆ, ਵਧੀਆ ਸਬਜ਼ੀ ਘਰ ਦੀ ਦੀ ਮੌਜ ਬਹੁਤ ਆ।
ਹੋਰ ਪਾਣੀ ਦੇਣਾ ਦੇਣਾ।
ਅੰਬ ਨੂੰ ਕੁਛ ਲੱਗਾ ਨਹੀਂ ਨਾ ਹਜੇ ਬੂਟੇ ਨੂੰ।
ਹਾਂ, ਨਾ ਇਹਨੂੰ ਲੱਗਾ ਨਾ ਉਹਨੂੰ। ਆ ਬਤਾਊਂਆਂ ਦੇ ਬੂਟੇ
ਕਈ ਤਾਂ ਹੁੰਦੇ ਅੰਬ ਜਿੱਦਾਂ ਨਾ ਸਾਲ ਬਾਅਦ ਲੱਗਦੇ ਹੁੰਦੇ ਅੰਬ।
ਇਹ ਇੰਨਾ ਇਹਦੇ ਕੁਛ ਨਹੀਂ ਲੱਗਾ ਨਾ, ਇਹਨਾਂ ਕੁਛ ਨਹੀਂ ਲੱਗਾ ਇਹਨੂੰ।
ਕਈ ਤਾਂ ਵੈਰਾਈਟੀ ਇੰਨੀ ਵਧੀਆ ਹੁੰਦੀ ਆ ਨਾ ਵੀ ਛੋਟੇ ਛੋਟੇ ਨੂੰ ਲੱਗਣ ਲੱਗ ਪੈਂਦੇ ਆ।
ਆ ਕੱਦੂਆਂ ਦੀਆਂ ਵੇਲਾਂ ਦੋ ਆ, ਹੁਣ ਇਹ ਵੀ ਲੱਗਣਗੇ ਹੁਣ ਕੱਦੂ।
ਅੱਛਾ
ਪਾਣੀ ਹੁਣ ਪਾਉਣਾ, ਹੁਣ ਪਾਣੀ ਟੁੱਟੀ ਦਾ ਆ ਜਾਣਾ, ਪੈਪ ਲਾ ਦੇਣਾ ਸਾਰੇ ਪਾਣੀ।
ਹਾਂ
ਮੈਂ ਤਿੰਨਾਂ ਦਿਨਾਂ 'ਚ ਕੀਤੀਆਂ ਭਿੰਡੀਆਂ ਤੋੜ ਤੋੜ ਕੇ ਲੈ।
ਵਧੀਆ। ਉਹ ਤਾਂ ਫੁੱਲ ਲੱਗੇ ਆ, ਨਵੀਆਂ ਤੁਰੀਆਂ।
ਉਹ ਸਵੇਰੇ ਤੋੜੀਆਂ ਤੇ ਆਉਂਦੇ ਸਵੇਰੇ ਤੋੜੀਆਂ।
ਚੱਲ ਚੱਲ, ਤੂੰ ਪਿਓ ਨਾਲ ਵੀ ਜ਼ਿਆਦਾ ਕਾਹਲਾ ਆ।
ਆਹੋ, ਠੀਕ ਆ।
ਆ ਜਾਓ। ਇੱਧਰ ਵੀ ਵੇਲ ਆਈ ਆ, ਇਹਨੂੰ ਵੀ ਫੁੱਲ ਉੱਗੇ ਆ
ਹਾਂ, ਇਹ ਵੀ ਲਾਈ। ਹਾਂ, ਨਾ ਉਹ ਲੱਗੇ ਬਹੁਤ ਜੇ ਲੱਗਣ ਲੱਗ ਪਏ, ਮੀਂਹ ਪੈ ਗਏ
ਹੋਏ ਉਹ। ਹੂੰ ਲਿਆਓ ਕਿੱਥੇ ਭਿੰਡੀਆਂ ਫੇਰ ਦਿਓ ਮੈਨੂੰ।
ਫਿਰ ਬਥੇਰੇ ਲੱਗ ਜਾਣੇ।
ਜੋਤ ਆ ਬੰਦ ਕਰ ਮੜ ਜਾ, ਭਿੰਡੀਆਂ ਰੱਖ ਵਿੱਚ ਹਜੇ। ਚੱਲ
ਚੱਕੋ।
ਇਹ ਆ ਲਿਆਓ ਭਿੰਡੀ ਮੰਮੀ।
ਬ੍ਰੈਡ ਵਾਲੀ ਮੰਮੀ ਉਹ ਬਣਾਵਾਂ ਯਾਰ ਮੈਂ ਬਹੁਤ।
ਹੂੰ ਕੋਈ ਗੱਲ ਨਹੀਂ। ਹਾਂਜੀ, ਅਸੀਂ ਮਾਂ ਪੁੱਤ ਆ ਗਏ ਆ। ਦੇਖੋ ਜੀ, ਜਿਹੜਾ ਸਾਕ ਹੁੰਦਾ ਨੇੜੇ ਦਾ ਨਾ, ਕਹਿੰਦੇ ਹੁੰਦੇ ਨੇੜੇ ਦਾ ਸਾਕ ਸਰਾਣੇ ਦੀ ਬਾਂਹ ਹਿਸਾਬ ਆ। ਅਸੀਂ ਦਸਾਂ ਮਿੰਟਾਂ 'ਚ ਘਰ ਪਹੁੰਚ ਜਾਣਾ, ਬਸ ਹੁਣ ਪਹੁੰਚ ਹੀ ਗਏ ਆ। ਤੇ ਜੰਡੇ ਸਰਾਏ ਪਿੰਡ ਆ ਗਿਆ ਆ ਤੇ ਨਾਲ ਹੀ ਇਹ ਤੋਂ ਅੱਗੇ ਬੋਪਰਾਏ ਆ ਤੇ ਉਹਦੇ ਸਾਹਮਣੇ ਬੁੱਲੋ ਵਾਲਿਆ ਤੇ ਮਿੰਟੋ ਮਿੰਟੀ ਪਹੁੰਚ ਗਏ ਆ। ਤੇ ਦੂਰ ਤਾਂ ਹੁੰਦਾ ਵੀ ਚੱਲ ਦੂਰ ਜਾਣਾ ਹੁੰਦਾ ਆ ਵੀ ਟਾਈਮ ਲੱਗਣਾ ਆ ਜਾਂ ਕਿੱਦਾਂ ਆ, ਤੇ ਲਾਗੇ ਦੀ ਮੌਜ ਬੜੀ, ਭਾਵੇਂ ਹਨੇਰੇ ਸਨੇਰੇ ਜਾਓ ਜਾਂ ਕਿੱਦਾਂ ਵੀ ਆ। ਤੇ ਨੇੜੇ ਦਾ ਸਾਕ ਬਹੁਤ ਨੇੜੇ ਹੁੰਦਾ ਆ। ਤੇ ਚਲੋ ਅਸੀਂ ਆ ਗਏ ਆਪਣੇ ਘਰ, ਹੁਣ ਬਿਲਕੁਲ ਲਾਗੇ ਆ ਗਏ ਘਰ। ਤੇ ਮੇਰੇ ਖਿਆਲ ਪੌਣੇ ਸੱਤ ਹੋ ਗਏ ਆ ਤੇ ਆ ਤਾਂ ਗਏ ਸੀ ਅਸੀਂ ਟਾਈਮ ਦੇ ਨਾਲ, ਛੇ ਵਜੇ ਆ ਗਏ ਸੀਗੇ। ਫਿਰ ਜਿੱਦਾਂ ਕਹਿ ਲਓ ਜਿੱਥੇ ਛੱਡ ਕੇ ਜਾਂਦੇ ਕੰਮ, ਫਿਰ ਉਹ ਆ ਕੇ ਪੂਰੇ ਕੀਤੇ, ਆ ਕੇ ਭਾਂਡੇ ਸਾਫ਼ ਕੀਤੇ, ਆਟਾ ਗੁੰਨਿਆ, ਸਬਜ਼ੀ ਬਣਾਈ ਤੇ ਦਾਲ ਮੈਂ ਸਵੇਰੇ ਬਣਾ ਗਈ ਸੀ। ਤੇ ਨਾ ਕਿ ਉਹਦਾ ਫਿਰ ਮੱਝ ਚੋਈ ਆ ਕੇ ਫਿਰ ਦੁੱਧ ਗਰਮ ਕੀਤਾ, ਹੋਰ ਘਰ ਦੇ ਨਿੱਕੇ ਮੋਟੇ ਕੰਮ ਕੀਤੇ ਆ ਕੇ। ਤੇ ਜਿੱਥੇ ਜਿੱਥੇ ਕਹਿ ਲਓ ਵੀ ਕੰਮ ਕਰਨੇ ਹੱਥ ਪਾਉਣੇ ਆਪ ਹੀ ਪਾਉਣੇ ਆ। ਤੇ ਹੁਣ ਆਟਾ ਵੀ ਗੁੰਨਿਆ, ਮੇਰਾ ਕੰਮ ਫਿਨਿਸ਼ ਹੋ ਗਿਆ। ਦੇਖੋ ਜੀ, ਪਿੰਡ ਜਾਓ ਤੇ ਪਿੰਡ ਨੂੰ ਆਉਣ ਨੂੰ ਜੀਅ ਨਹੀਂ ਕਰਦਾ ਹੈਗਾ। ਪਿੰਡ ਚੀਜ਼ ਹੀ ਐਸੀ ਆ ਵੀ ਆਪਾਂ ਜਦੋਂ ਜਾਂਦੇ ਹਾਂ ਤੇ ਆਪਾਂ ਨੂੰ ਆਪਣਾ ਘਰ ਜਿੱਦਾਂ ਕਹਿ ਲਓ ਸਹੁਰਾ ਪਰਿਵਾਰ ਭੁੱਲ ਜਾਂਦਾ ਆ। ਜਦੋਂ ਪੇਕੇ ਜਾਂਦੇ ਹਾਂ ਜੀਅ ਕਰਦਾ ਵੀ ਅਸੀਂ ਵੀ ਅੱਜ ਦੀ ਦਿਹਾੜੀ ਨਾ ਜਾਈਏ ਹੈ ਨਾ, ਇੱਦਾਂ ਉੱਥੋਂ ਜੀਅ ਨਹੀਂ ਕਰਦਾ ਆਉਣ ਨੂੰ, ਕਿਉਂ ਪੇਕਾ ਪਿੰਡ ਹੀ ਇੱਦਾਂ ਦਾ ਹੁੰਦਾ ਆ। ਤਾਂ ਆਪਾਂ ਨੂੰ ਪੇਕੇ ਪਿੰਡ ਜਾਣਾ ਚਾਹੀਦਾ ਆ। ਜੇ ਆਪਾਂ ਜੇ ਆਪਾਂ ਜਾਣਾ ਛੱਡ ਦਈਏ ਤਾਂ ਫਿਰ ਉਹ ਜਾਂ ਜਾਣਾ ਆਉਣਾ ਨਹੀਂ ਰਹਿ ਜਾਂਦਾ। ਤੇ ਪੇਕੇ ਪੇਕੇ ਹੁੰਦੇ ਆ, ਚਾਹੇ ਉਹ ਤਕੜੇ ਹੋਣ ਚਾਹੇ ਉਹ ਮਾੜੇ ਹੋਣ, ਹੈ ਨਾ। ਤੇ ਆਪਣੇ ਚੰਗੇ ਮਾੜੇ ਟਾਈਮ 'ਤੇ ਆਉਂਦੇ ਆ ਤੇ ਚਲੋ ਵਧੀਆ ਗੱਲ ਆ, ਆਪ ਨੂੰ ਵੀ ਜਾਣਾ ਚਾਹੀਦਾ ਆ। ਤੇ ਇਹ ਗੱਲ ਆ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ।